ਕਮੇਟੀ ਵੱਲੋਂ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਸੰਭਾਲ ਜਿਹੜੇ ਅਫੈਕਟ ਹੋਏ ਆ, ਕਿਸੇ ਨੀਂਹ ਬਹਿ ਗਈ, ਕਿਸੇ ਦਾ ਹੋਰ ਨੁਕਸਾਨ ਕਿਸੇ ਪਾਸਿਓਂ ਹੋ ਗਿਆ, ਉਹਨਾਂ ਨੂੰ ਤੁਰੰਤ ਜਿਹੜੀ ਆ ਇਹ ਮੁਹੱਈਆ ਕੀਤੀ ਜਾਊਗੀ 50-50 ਹਜ਼ਾਰ ਰੁਪਈਆ। ਤੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਆਇਡੈਂਟੀਫਾਈ ਕਰਾਂਗੇ ਉਹਨਾਂ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਫ੍ਰੀ ਤੌਰ ਤੇ ਕਿਤਾਬਾਂ ਸਾਰੀਆਂ ਤੇ 8 ਲੱਖ ਲੀਟਰ ਜਿਹੜਾ ਡੀਜ਼ਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਾਊਗੀ। ਤੇ ਜ਼ਿਮੀਂਦਾਰਾਂ ਨੂੰ 10 ਏਕੜ ਤੋਂ ਘੱਟ ਵਾਲਿਆਂ ਨੂੰ ਸੀਡ ਜਿਹੜਾ ਉਹ ਵਧੀਆ ਸੀਡ, ਫਾਰਮੈਲਿਟੀ ਨਹੀਂ, ਤੇ ਉਹ ਵਧੀਆ ਸੀਡ ਜਿਹੜਾ ਦਿੱਤਾ ਜਾਊਗਾ। ਲੋੜਵੰਦਾਂ ਲਈ ਲੰਗਰ ਜਿਹੜਾ ਐਜ it ਜੇ ਚੱਲ ਰਿਹਾ ਉਹ ਜਾਰੀ ਰਹੂਗਾ। ਕਮੇਟੀ ਵੱਲੋਂ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੀ ਸੇਵਾ ਸੰਭਾਲ ਜਿਹੜੇ ਅਫੈਕਟ ਹੋਏ ਆ, ਕਿਸੇ ਨੀਂਹ ਬਹਿ ਗਈ, ਕਿਸੇ ਦਾ ਹੋਰ ਨੁਕਸਾਨ ਕਿਸੇ ਪਾਸਿਓਂ ਹੋ ਗਿਆ, ਉਹਨਾਂ ਨੂੰ ਤੁਰੰਤ ਜਿਹੜੀ ਆ ਇਹ ਮੁਹੱਈਆ ਕੀਤੀ ਜਾਊਗੀ 50-50 ਹਜ਼ਾਰ ਰੁਪਈਆ। ਤੇ ਬੱਚਿਆਂ ਨੂੰ ਜਿਹੜੇ ਵੀ ਆਪਣੇ ਆਇਡੈਂਟੀਫਾਈ ਕਰਾਂਗੇ ਉਹਨਾਂ ਪਿੰਡਾਂ ਦੇ ਵਿੱਚੋਂ, ਉਹਨਾਂ ਨੂੰ ਫ੍ਰੀ ਤੌਰ ਤੇ ਕਿਤਾਬਾਂ ਸਾਰੀਆਂ ਤੇ 8 ਲੱਖ ਲੀਟਰ ਜਿਹੜਾ ਡੀਜ਼ਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਹੱਈਆ ਕਰਾਊਗੀ। ਤੇ ਜ਼ਿਮੀਂਦਾਰਾਂ ਨੂੰ 10 ਏਕੜ ਤੋਂ ਘੱਟ ਵਾਲਿਆਂ ਨੂੰ ਸੀਡ ਜਿਹੜਾ ਉਹ ਵਧੀਆ ਸੀਡ, ਫਾਰਮੈਲਿਟੀ ਨਹੀਂ, ਤੇ ਉਹ ਵਧੀਆ ਸੀਡ ਜਿਹੜਾ ਦਿੱਤਾ ਜਾਊਗਾ। ਲੋੜਵੰਦਾਂ ਲਈ ਲੰਗਰ ਜਿਹੜਾ ਐਜ it ਜੇ ਚੱਲ ਰਿਹਾ ਉਹ ਜਾਰੀ ਰਹੂਗਾ।